ਇਸ ਵੇਲੇ I P L ਦਾ ਦੌਰ ਜਿਹੜਾ ਸ਼ੁਰੂ ਹੋਇਆ, ਔਰ I P L ਦਾ ਦੌਰ ਜਦੋਂ ਸ਼ੁਰੂ ਹੁੰਦਾ, ਜਦੋਂ ਜਿਹੜੇ ਕ੍ਰਿਕਟ ਦੇ ਦੀਵਾਨੇ ਮੈਚ ਦੇਖਣਾ ਸ਼ੁਰੂ ਕਰਦੇ ਆ, ਤਾਂ ਇਸੇ ਦੌਰਾਨ ਕੁਝ ਜਿਹੜੇ ਸੱਟੇਬਾਜ਼ ਆ ਉਹਨਾਂ ਬਾਰੇ ਵੀ ਗੱਲਾਂ ਸਾਹਮਣੇ ਬਹੁਤ ਆਉਂਦੀਆਂ ਨੇ। ਇਹ ਮੈਚ ਦੇ ਦੌਰਾਨ ਜਿਹੜਾ ਸੱਟਾ ਲਗਾਉਂਦੇ ਨੇ, ਸ਼ਰਤ ਲਗਾਉਂਦੇ ਨੇ, ਆਪਣੀਆਂ ਪ੍ਰੈਡਿਕਸ਼ਨਸ ਕਰਦੇ ਨੇ, ਭਵਿੱਖਬਾਣੀਆਂ ਕਰਦੇ ਨੇ, ਕਿੰਨੇ ਰਨ ਬਣਨਗੇ, ਕਿੰਨੇ ਤੇ ਬੰਦਾ ਆਊਟ ਹੋਏਗਾ, ਕਿੰਨੇ ਓਵਰ ਖੇਡੇ ਜਾਣਗੇ, ਜਾਂ ਇੱਦਾਂ ਦੀਆਂ ਜੋ ਤਮਾਮ ਕ੍ਰਿਕਟ ਦੀ ਜਾਣਕਾਰੀ ਇਹ ਰੱਖਦੇ ਨੇ, ਇਹ ਇਸੇ ਦੌਰਾਨ ਜਿਹੜਾ ਬਹੁਤ ਬਰੀਕੀ ਦੇ ਵਿੱਚ ਜਿਹੜਾ ਸੱਟਾ ਲਗਾਉਂਦੇ ਨੇ। ਪਰ ਇਸ ਸੱਟੇ ਦੀ ਬਹੁਤ ਭਾਰੀ ਕੀਮਤ ਜਿਹੜੀ ਹੈ ਤੇਈ ਸਾਲਾ ਰਣਜੀਤਾ ਨੂੰ ਚੁਕਾਉਣੀ ਪਈ ਹੈ, ਜਿਹੜੀ ਕਰਨਾਟਕਾ ਦੀ ਰਹਿਣ ਵਾਲੀ ਹੈ। ਉਹਨੂੰ ਆਪਣੀ ਜਾਨ ਦੇ ਕੇ ਇਸ ਸੱਟੇ ਦੀ, ਇਸ I P L match ਦੌਰਾਨ ਜਿਹੜਾ ਇਹ ਲੋਕ ਸੱਟਾ ਲਗਾਉਂਦੇ ਨੇ, ਉਹਦੀ ਕੀਮਤ ਚੁਕਾਉਣੀ ਪਈ। ਦਰਅਸਲ ਰਣਜੀਤਾ ਦਾ ਘਰ ਵਾਲਾ ਦਰਸ਼ਨ ਬਾਬੂ ਜਿਹੜਾ ਪੇਸ਼ੇ ਤੋਂ ਇੰਜੀਨੀਅਰ ਸੀਗਾ, ਪਰ ਇਹਨੂੰ ਜਿਹੜਾ ਜਲਦੀ ਅਮੀਰ ਹੋਣ ਦਾ ਇੱਕ ਝੱਸ ਪੈ ਗਿਆ ਸੀਗਾ ਔਰ ਇਹਨੇ ਰਸਤਾ ਕੀ ਅਖਤਿਆਰ ਕੀਤਾ I P L ਦੇ ਵਿੱਚ ਪੈਸੇ ਲਗਾਉਣ ਦਾ। ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਇਹਨੇ ਇਹ ਕੰਮ ਸ਼ੁਰੂ ਕੀਤਾ I P L 'ਚ ਪੈਸੇ ਲਗਾਉਣ ਦਾ, ਤਾਂ ਉਸ ਵੇਲੇ ਇਹਦੇ ਕੁਝ ਪੈਸੇ ਬਣਦੇ ਵੀ ਰਹੇ, ਕੁਝ ਇਹਦੀਆਂ ਬੈਟਿੰਗਸ ਜਿਹੜੀਆਂ ਸੀਗੀਆਂ, ਕੁਝ ਇਹਦੀਆਂ ਪ੍ਰੈਡਿਕਸ਼ਨਸ ਸੀਗੀਆਂ, ਉਹ ਸਹੀ ਵੀ ਹੁੰਦੀਆਂ ਰਹੀਆਂ ਤੇ ਇਹਨੂੰ ਪੈਸੇ ਆਉਂਦੇ ਵੀ ਰਹੇ। ਪਰ ਇਸੇ ਦੌਰਾਨ ਰਣਜੀਤਾ ਜਿਹੜੀ ਇਹਦੀ ਵਾਈਫ ਹੈ, ਉਹ ਇਹਨੂੰ ਰੋਕਦੀ ਵੀ ਰਹੀ ਕਿ ਅਸੀਂ ਮਿਡਲ ਕਲਾਸ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ, ਅੱਜ ਠੀਕ ਹੈ ਤੁਹਾਡਾ ਲੱਕ ਤੁਹਾਡੀ ਫੇਵਰ ਕਰ ਰਿਹਾ, ਅੱਜ ਤੇਰੇ ਸਿਤਾਰੇ ਤੇਰੇ ਹੱਕ 'ਚ ਭੁਗਤ ਰਹੇ ਆ, ਪਰ ਇੱਕ ਦਿਨ ਜਿੱਦਣ ਤੂੰ ਇਹ ਹਾਰ ਗਿਆ ਤੇ ਲੋਕਾਂ ਦੀ ਦੇਣਦਾਰੀ ਬਹੁਤ ਇਕੱਠੀ ਹੋ ਜਾਣੀ ਆ, ਲੋਕ ਜਿਹੜੇ ਆ ਤੰਗ ਕਰਨਗੇ, ਕਿਉਂਕਿ ਤੂੰ ਜਿਹੜੀਆਂ ਸ਼ਰਤਾਂ ਲਗਾਉਣਾ ਇਹ ਲੱਖਾਂ ਕਰੋੜਾਂ ਦੇ ਵਿੱਚ ਆ। ਪਰ ਦਰਸ਼ਨ ਨੂੰ ਆਪਣੇ ਉੱਤੇ ਕਹਿ ਲਈਏ ਜਾਂ ਆਪਣੀਆਂ ਭਵਿੱਖਬਾਣੀਆਂ ਦੇ ਉੱਤੇ ਬੜਾ ਭਰੋਸਾ ਸੀਗਾ, ਉਹਨੇ ਆਪਣੀ ਵਾਈਫ ਦੀ ਇੱਕ ਨਾ ਸੁਣੀ। ਕਰਦੇ ਕਰਦੇ ਜਿਹੜਾ ਦਰਸ਼ਨ ਸੀਗਾ ਇਹ ਲਗਾਤਾਰ ਸੱਟਾ ਹਾਰਦਾ ਗਿਆ, ਪੌਣੇ ਦੋ ਕਰੋੜ ਦਾ ਜਿਹੜਾ ਲਗਭਗ ਇਹਦੇ ਉੱਤੇ ਕਰਜ਼ਾ ਚੜ੍ਹ ਗਿਆ। ਫਿਰ ਇਹ ਕਰਜ਼ਾ ਉਤਾਰਨ ਵਾਸਤੇ ਇਹਨੇ ਹੋਰ ਕਰਜ਼ਾ ਫੜਿਆ, ਹੋਰ ਜਿਹੜਾ ਬੈਟਿੰਗ ਕੀਤੀ ਹੈ ਇਸ ਖੇਡ ਦੇ ਵਿੱਚ, ਹੋਰ ਅੰਦਰ ਤੱਕ ਉਤਰਿਆ ਤੇ ਕਰਜ਼ਾ ਬੜੀ ਮੁਸ਼ਕਲ ਥੋੜ੍ਹਾ ਬਹੁਤਾ ਲਾਹ ਸਕਿਆ, ਪਰ ਫਿਰ ਵੀ ਕਰੋੜ ਸਵਾ ਕਰੋੜ ਦੇ ਕਰੀਬ ਕਰਜ਼ਾ ਇਹਦੇ ਸਿਰ ਬੋਲਦਾ ਰਿਹਾ। ਇਸੇ ਦੌਰਾਨ ਹੁਣ ਜਿਹਨਾਂ ਦਾ ਕਰੋੜ ਸਵਾ ਕਰੋੜ ਦੇਣਾ ਸੀਗਾ, ਉਹ ਇਹਨਾਂ ਦੇ ਘਰ ਗੇੜੇ ਮਾਰਨ ਲੱਗ ਪਏ, ਉਹ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਲੱਗ ਪਏ। ਔਰ ਇਹਦੀ ਵਾਈਫ ਰਣਜੀਤਾ ਜਿਹੜੀ ਆ ਉਹ ਆਪਣੇ ਪਿਤਾ ਜੀ ਨਾਲ ਗੱਲ ਕਰਦੀ ਹੈ ਕਿ ਇਸ ਤਰ੍ਹਾਂ ਦਰਸ਼ਨ ਜੀ ਨੂੰ ਸੱਟਾ ਲਗਾਉਣ ਦੀ ਆਦਤ ਸੀਗੀ, ਬੈਟਿੰਗ ਦੀ ਆਦਤ ਸੀਗੀ, ਹੁਣ ਲੋਕ ਸਾਡੇ ਘਰ ਆਉਂਦੇ ਆ। ਪਰ ਉਹਨਾਂ ਨੇ ਵੀ ਇਹੀ ਕਿਹਾ ਵੀ ਇਹਨੂੰ ਬਹੁਤ ਵਾਰ ਸਮਝਾਇਆ ਸੀਗਾ ਕਿ ਇਹ ਖੇਡ ਜਿਹੜੀ ਆ ਨਾ ਖੇਡੀ ਜਾਵੇ, ਇਹ ਸੱਟੇ ਦੇ ਵਿੱਚ ਲੋਕ ਜ਼ਿਆਦਾਤਰ ਬਰਬਾਦ ਹੀ ਹੁੰਦੇ ਆ। ਪਰ ਦਰਸ਼ਨ ਬਾਬੂ ਜਿਹੜਾ ਵਾ ਉਹ ਕਿਸੇ ਦੀ ਸੁਣਦਾ ਹੀ ਨਹੀਂ ਸੀ। ਇਸੇ ਦੌਰਾਨ ਥੱਕ ਹਾਰ ਕੇ ਜਦੋਂ ਲੋਕਾਂ ਦਾ ਸਿਲਸਿਲਾ ਜਾਰੀ ਹੋ ਗਿਆ, ਸ਼ੁਰੂ ਹੋ ਗਿਆ ਇਹਨਾਂ ਦੇ ਘਰ ਆਉਣ ਦਾ, ਲੋਕ ਇਹਨਾਂ ਦੇ ਘਰ ਰੋਜ਼ ਆਉਣ ਲੱਗ ਪਏ ਵੀ ਸਾਡੇ ਤੁਸੀਂ ਪੈਸੇ ਦੇਣੇ, ਸਾਡੇ ਤੁਸੀਂ ਪੈਸੇ ਦੇਣੇ, ਤੇ ਇਹ ਜਿਹੜੀ ਰਣਜੀਤਾ ਸੀਗੀ ਇਹ ਉਹ ਤਾਨੇ ਮਿਹਣੇ ਜਿਹੜੀਆਂ ਉਹ ਇਹਨਾਂ ਨੂੰ ਕਮੈਂਟਸ ਪਾਸ ਕਰਦੇ ਹੋਣਗੇ ਉਹ ਬਰਦਾਸ਼ਤ ਨਹੀਂ ਕਰ ਸਕੀ ਤੇ ਇਹਨੇ ਆਪਣੀ ਜਾਨ ਦੇ ਦਿੱਤੀ। ਹਾਲਾਂਕਿ ਰਣਜੀਤਾ ਦੇ ਜਿਹੜੇ ਪਿਤਾ ਵਾ ਉਹ ਵੀ ਇਹ ਗੱਲ ਕਹਿੰਦੇ ਆ ਕਿ ਅਸੀਂ ਦਰਸ਼ਨ ਬਾਬੂ ਯਾਨੀ ਆਪਣੇ ਜਵਾਈ ਨੂੰ ਬਹੁਤ ਵਾਰ ਸਮਝਾਇਆ ਸੀਗਾ, ਪਰ ਉਹ ਕਹਿੰਦਾ ਸੀਗਾ ਨਹੀਂ, ਆਪਾਂ ਬਹੁਤ ਜਲਦ ਅਮੀਰ ਬਣ ਜਾਵਾਂਗੇ, ਮੇਰੀਆਂ ਭਵਿੱਖਬਾਣੀਆਂ ਬਹੁਤ ਸਹੀ ਹੁੰਦੀਆਂ ਨੇ, ਤੁਸੀਂ ਮੇਰੇ ਉੱਤੇ ਭਰੋਸਾ ਰੱਖੋ। ਪਰ ਕਹਿੰਦੇ ਸਾਡੇ ਵਾਰ-ਵਾਰ ਸਮਝਾਉਣ ਦੇ ਬਾਵਜੂਦ ਦਰਸ਼ਨ ਬਾਬੂ ਨੇ ਸਾਡੀ ਗੱਲ ਨਹੀਂ ਸੁਣੀ ਤੇ ਆਖਰਕਾਰ ਮੇਰੀ ਬੇਟੀ ਨੂੰ ਇਸ ਸਾਰੀ ਜਿਹੜੀ ਖੇਡ ਸੀਗੀ, ਇਹ ਜਿਹੜੀ ਸੱਟੇ ਦੀ, ਉਹਦੇ ਵਿੱਚ ਆਪਣੀ ਜਾਨ ਗਵਾਉਣੀ ਪਈ ਆ। ਰਣਜੀਤਾ ਨੇ ਕੁੱਲ ਤੇਰਾਂ ਲੋਕਾਂ ਦਾ ਨਾਮ ਇੱਕ ਸੁਸਾਈਡ ਨੋਟ ਦੇ ਵਿੱਚ ਜਿਹੜਾ ਉਹ ਲਿਖਿਆ ਆਪਣੇ ਆਪ ਨੂੰ ਖਤਮ ਕਰਨ ਤੋਂ ਪਹਿਲਾਂ। ਹੁਣ ਪੁਲਿਸ ਉਹਨਾਂ ਦੀ ਵੀ ਭਾਲ ਕਰ ਰਹੀ ਆ ਔਰ ਨਾਲ ਦੀ ਨਾਲ ਰਣਜੀਤਾ ਦਾ ਜਿਹੜਾ ਘਰ ਵਾਲਾ ਦਰਸ਼ਨ ਬਾਬੂ ਆ, ਇਹਦੀ ਵੀ ਭਾਲ ਕੀਤੀ ਜਾ ਰਹੀ ਹੈ ਵੀ ਆਖਰਕਾਰ ਇਹ ਬੰਦਾ ਹੁਣ ਕਿੱਥੇ ਗਾਇਬ ਹੋ ਗਿਆ, ਜਿਹਨੂੰ ਆਪਣੀਆਂ ਭਵਿੱਖਬਾਣੀਆਂ ਦੇ ਉੱਤੇ ਇੰਨਾ ਭਰੋਸਾ ਸੀਗਾ, ਇੰਨਾ ਮਾਣ ਸੀਗਾ ਕਿ ਮੈਂ ਜਿਹੜੀ ਗੱਲ ਕਹਿ ਦੇਣੀ ਆ ਮੈਚ ਦੇ ਵਿੱਚ ਉਸੇ ਤਰ੍ਹਾਂ ਹੋ ਜਾਣੀ ਆ ਤੇ ਕਰੋੜਾਂ ਰੁਪਈਆ ਮੈਂ ਜਿੱਤ ਜਾਣਾ। ਕਰੋੜਾਂ ਰੁਪਈਆ ਤਾਂ ਖੈਰ ਇਹ ਨਹੀਂ ਜਿੱਤਿਆ, ਪਰ ਕਰੋੜਾਂ ਰੁਪਈਆ ਦਾ ਕਰਜ਼ਾ ਇਹਦੇ ਸਿਰ ਜ਼ਰੂਰ ਹੋ ਗਿਆ ਤੇ ਜਿਹਨੂੰ ਜਿਹੜਾ ਇਹਦੀ ਵਾਈਫ ਨੂੰ ਆਪਣੀ ਜਾਨ ਦੇ ਕੇ ਜਿਹੜਾ ਉਹ ਲਾਹੁਣਾ ਪਿਆ।
Subscribe to One India channel and never miss an update.